ਮੌਜੂਦਾ ਦੌਰ ਦੇ ਪੇਰੈਂਟਸ ਬਹੁਤ ਪਰੇਸ਼ਾਨ ਨੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ। ਲੇਕਿਨ ਕੀ ਅਸੀਂ ਬੱਚਿਆਂ ਦੇ ਭਵਿੱਖ ਨੂੰ ਸਵਰਨਮ ਬਣਾਉਣ ਦੇ ਲਈ ਕੰਮ ਕਰ ਰਹੇ ਹਾਂ? ਦੋਸਤੋ, ਮੈਂ ਮਨੂਪਾਲ ਸ਼ਰਮਾ। ਅੱਜ ਬੈਠੇ ਬੈਠੇ ਉਹੀ ਖਿਆਲ ਆਇਆ ਕਿ ਪੈਰੈਂਟਿੰਗ ਦੇ ਬਾਰੇ ਗੱਲ ਕਰੀਏ। ਮੈਂ ਵੀ ਇੱਕ ਪੇਰੈਂਟ ਹਾਂ, ਤੁਸੀਂ ਵੀ ਪੇਰੈਂਟ ਹੋ। ਸਭ ਤੋਂ ਵੱਡੀ ਜਿਹੜੀ ਚੁਣੌਤੀ ਅੱਜ ਦੇ ਪੇਰੈਂਟਸ ਦੇ ਅੱਗੇ ਹੈ, ਉਹ ਇਹੀ ਹੈ ਕਿ ਬੱਚਿਆਂ ਨੂੰ ਕਿਵੇਂ ਸਹੀ ਰਾਹ ਪਾਈਏ ਤਾਂ ਕਿ ਉਹ ਜ਼ਿੰਦਗੀ 'ਚ ਸਫਲ ਹੋ ਸਕਣ। ਅਸੀਂ ਪੈਸਾ ਕਮਾਉਂਦੇ ਹਾਂ, ਅੱਛੇ ਸਕੂਲਾਂ 'ਚ, ਅੱਛੇ ਕਾਲਜਾਂ 'ਚ, ਅੱਛੀਆਂ ਯੂਨੀਵਰਸਿਟੀਜ਼ ਦੇ ਵਿੱਚ ਪੜ੍ਹਾਉਂਦੇ ਹਾਂ ਤਾਂ ਕਿ ਬੱਚਿਆਂ ਦਾ ਕੈਰੀਅਰ ਬਣ ਸਕੇ। ਲੇਕਿਨ ਕੀ ਇਕੱਲੇ ਪੈਸੇ ਕਮਾਉਣ ਨਾਲ, ਉਹਨਾਂ ਨੂੰ ਵਧੀਆ ਸਕੂਲਾਂ 'ਚ, ਵਧੀਆ ਕਾਲਜਾਂ 'ਚ ਪੜ੍ਹਾਉਣ ਨਾਲ ਉਹ ਜ਼ਿੰਦਗੀ 'ਚ ਸਫਲ ਹੋ ਸਕਣਗੇ? ਸ਼ਾਇਦ ਇਹਦੇ ਚਾਂਸਸ ਵੀ ਨੇ ਕਿ ਜੋ ਅਸੀਂ ਚਾਹੁੰਦੇ ਹਾਂ ਉਹ ਨਾ ਹੋ ਸਕੇ। ਵਜ੍ਹਾ ਇਹ ਹੈ ਕਿ ਅੱਜ ਦੇ ਦੌਰ ਦੇ ਵਿੱਚ ਮਾਤਾ ਪਿਤਾ ਬੱਚਿਆਂ ਨੂੰ ਫੈਸਿਲਿਟੀਜ਼ ਦੇਣ ਦੇ ਲਈ, ਉਹਨਾਂ ਉੱਤੇ ਪੈਸਾ ਖਰਚ ਕਰਨ ਲਈ, ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਤਾਂ ਬਹੁਤ ਕੰਮ ਕਰ ਰਹੇ ਨੇ, ਲੇਕਿਨ ਉਹਨਾਂ ਕੋਲੇ ਬੱਚਿਆਂ ਦੇ ਨਾਲ ਬੈਠ ਕੇ ਬੱਚਿਆਂ ਨਾਲ ਗੱਲ ਕਰਨ ਦਾ, ਕੁਆਲਿਟੀ ਟਾਈਮ ਬਤੀਤ ਕਰਨ ਦਾ ਸ਼ਾਇਦ ਸਮਾਂ ਹੀ ਨਹੀਂ ਹੈ। ਬਹੁਤੇ ਇਸ ਨੂੰ ਜ਼ਰੂਰੀ ਸਮਝਦੇ ਵੀ ਨਹੀਂ ਹੈ। ਲੇਕਿਨ ਇਹ ਜ਼ਰੂਰੀ ਉਸ ਵੇਲੇ ਹੋ ਜਾਂਦਾ ਹੈ ਜਦੋਂ ਸਾਨੂੰ ਇਹ ਲੱਗਦਾ ਕਿ ਅਸੀਂ ਪੈਸਾ ਵੀ ਖਰਚ ਕਰ ਦਿੱਤਾ, ਅੱਛੇ ਸਕੂਲਾਂ 'ਚ ਵੀ ਪੜ੍ਹਾ ਦਿੱਤੇ, ਅੱਛੇ ਕਾਲਜਾਂ 'ਚ ਪੜ੍ਹਾਤੇ, ਅੱਛੇ ਮੋਬਾਈਲ ਵੀ ਲੈਤੇ, ਬਾਵਜੂਦ ਇਹਦੇ ਬੱਚੇ ਸਹੀ ਰਾਹ ਪੈਂਦੇ ਨਹੀਂ ਨਜ਼ਰ ਆਉਂਦੇ। ਵਜ੍ਹਾ ਇਹ ਹੈ ਕਿ ਅਸੀਂ ਪੇਰੈਂਟਸ ਉਹਨਾਂ ਨਾਲ ਕੁਆਲਿਟੀ ਟਾਈਮ ਬਤੀਤ ਨਹੀਂ ਕਰ ਰਹੇ। ਸਾਨੂੰ ਇਹ ਪਤਾ ਹੀ ਨਹੀਂ ਕਿ ਸਾਡਾ ਬੱਚਾ ਕਿੱਥੇ ਜਾਂਦਾ ਹੈ, ਉਹਦੇ ਦੋਸਤ ਕਿਹੋ ਜਿਹੇ ਨੇ, ਇਹ ਦੋਸਤ ਮਿਲ ਕੇ ਕਰਦੇ ਕੀ ਨੇ ਤੇ ਇਹਨਾਂ ਦਾ ਜ਼ਿੰਦਗੀ ਦੇ ਵਿੱਚ ਟਾਰਗੇਟ ਹੈ ਕੀ ਹੈ। ਮੈਂ ਇਹ ਨਹੀਂ ਕਹਾਂਗਾ ਕਿ ਮੈਂ ਬਹੁਤ ਜ਼ਿਆਦਾ ਜਾਣਕਾਰੀ ਰੱਖਦਾ ਹਾਂ ਤੇ ਮੇਰੇ ਕੋਲ ਹੀ ਸਹੀ ਜਾਣਕਾਰੀ ਹੈ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ 26 ਵਰ੍ਹੇ ਜਰਨਲਿਜ਼ਮ ਦੇ ਵਿੱਚ ਬਤੀਤ ਕੀਤੇ ਨੇ। ਇਹੋ ਜਿਹੇ ਬਹੁਤ ਸਾਰੇ ਕੇਸ ਸਾਹਮਣੇ ਆਏ ਨੇ ਜਿਹਦੇ ਵਿੱਚ ਵੱਡੇ ਅਫਸਰਾਂ ਦੇ ਤੇ ਵੱਡੇ ਇੰਡਸਟਰੀਲਿਸਟਾਂ ਦੇ ਬੱਚੇ ਜਿਹੜੇ ਨੇ ਉਹ ਵਿਗੜ ਜਾਂਦੇ ਨੇ, ਕੁਰਾਹੇ ਪੈ ਜਾਂਦੇ ਨੇ ਔਰ ਕਈ ਵਾਰ ਤਾਂ ਨਸ਼ੇ ਦਾ ਕਾਲ ਉਹਨਾਂ ਨੂੰ ਆਪਣੀ ਚਪੇਟ ਵਿੱਚ ਵੀ ਲੈ ਲੈਂਦਾ ਹੈ। ਗੱਲ ਇਹ ਕਰਾਂਗੇ ਕਿ ਕੁਆਲਿਟੀ ਟਾਈਮ ਬਤੀਤ ਕਰਨਾ ਜ਼ਰੂਰੀ ਕਿਉਂ ਹੈ। ਜਦੋਂ ਤੁਸੀਂ ਬੱਚੇ ਦੇ ਨਾਲ ਬੈਠਦੇ ਹੋ, ਉਹਦੇ ਨਾਲ ਗੱਲ ਕਰਦੇ ਹੋ, ਉਹ ਕੰਫਰਟ ਜ਼ੋਨ 'ਚ ਆਉਂਦਾ ਹੈ ਤੁਹਾਡੇ ਨਾਲ, ਤੁਹਾਡੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰਦਾ ਹੈ। ਉਹ ਬਣਨਾ ਕੀ ਚਾਹੁੰਦਾ ਹੈ, ਉਹਨੂੰ ਸਮਾਜ ਵਿੱਚ ਕੀ ਸਮੱਸਿਆਵਾਂ ਪੇਸ਼ ਆ ਰਹੀਆਂ ਨੇ, ਉਹਨਾਂ ਦਾ ਹੱਲ ਕੀ ਹੈ। ਜਦੋਂ ਤੁਸੀਂ ਬੱਚੇ ਦੇ ਨਾਲ ਉਹ ਕੁਆਲਿਟੀ ਟਾਈਮ ਬਤੀਤ ਕਰਦੇ ਹੋ, ਕਿਤੇ ਨਾ ਕਿਤੇ ਉਹ ਬੱਚਾ ਤੁਹਾਡੇ ਨਾਲ ਉਹ ਗੱਲ ਸ਼ੇਅਰ ਕਰਨੀ ਸ਼ੁਰੂ ਕਰਦਾ ਹੈ। ਜਦੋਂ ਬੱਚਾ ਸ਼ੇਅਰਿੰਗ ਕਰਦਾ ਹੈ ਤੇ ਉਸ ਚੀਜ਼ ਨੂੰ ਤੁਸੀਂ ਲਾਈਟਲੀ ਨਾ ਲਓ, ਉਹਨੂੰ ਬਹੁਤ ਗੰਭੀਰਤਾ ਦੇ ਨਾਲ ਲਓ ਕਿ ਅਗਰ ਮੇਰੇ ਬੱਚੇ ਨੂੰ ਬਾਹਰ ਜਾਂਦਾ ਹੈ ਤਾਂ ਕੋਈ ਇਹੋ ਜਿਹੀ ਸਮੱਸਿਆ ਪੇਸ਼ ਆ ਰਹੀ ਹੈ ਤੇ ਉਹਦਾ ਉਸ ਸਮੱਸਿਆ ਦਾ ਨਿਦਾਨ ਹੋਣਾ ਬੇਹੱਦ ਜ਼ਰੂਰੀ ਹੈ।
ਇਹੀ ਵਜ੍ਹਾ ਹੈ ਕਿ ਜੇ ਤੁਸੀਂ ਅੱਜ ਬਹੁਤ ਸਾਰੇ ਸਾਡੇ ਕੋਲੇ ਆਪਸ਼ਨਸ ਅਵੇਲੇਬਲ ਹੈਗੀਆਂ ਨੇ, ਜਿਹਦੇ ਵਿੱਚ ਅਸੀਂ ਕਹਿੰਦੇ ਹਾਂ ਜੀ ਅਸੀਂ ਕਾਉਂਸਲਿੰਗ ਕਰਾ ਲਾਂਗੇ, ਅਸੀਂ ਬੱਚੇ ਨੂੰ ਮਨੋਵਿਗਿਆਨਿਕ ਤੌਰ ਦੇ ਉੱਤੇ ਉਹਨੂੰ ਠੀਕ ਕਰ ਲਾਂਗੇ। ਲੇਕਿਨ ਮਨੋਵਿਗਿਆਨਿਕ ਕੋਲ ਜਾਣ ਦੀ ਜਾਂ ਕਾਉਂਸਲਰ ਕੋਲ ਜਾਣ ਦੀ ਜ਼ਰੂਰਤ ਹੀ ਕਿਉਂ ਪਵੇ, ਜੇ ਅਸੀਂ ਰੋਜ਼ਾਨਾ ਪੱਧਰ ਤੇ ਬੱਚੇ ਦੇ ਨਾਲ ਬੈਠੀਏ, ਕੁਆਲਿਟੀ ਟਾਈਮ ਬਤੀਤ ਕਰੀਏ ਕਿ ਬੱਚੇ, ਅੱਜ ਸਾਰਾ ਦਿਨ ਤੁਸੀਂ ਕੀ ਕੀਤਾ, ਸਕੂਲ ਗਏ, ਕੌਣ ਮਿਲਿਆ, ਟੀਚਰ ਨੇ ਕੀ ਪੜ੍ਹਾਇਆ, ਦੋਸਤ ਕਿਵੇਂ ਸੀਗੇ, ਅੱਜ ਸ਼ਾਮ ਕਿਵੇਂ ਬਤੀਤ ਕੀਤੀ। ਇੱਕ ਗੱਲ ਹੋਰ, ਜਦੋਂ ਕੁਆਲਿਟੀ ਟਾਈਮ ਬਤੀਤ ਕਰਾਂਗੇ ਤੇ ਅਸੀਂ ਉਹਨਾਂ ਨੂੰ ਕੁਝ ਚੰਗੀਆਂ ਚੀਜ਼ਾਂ ਵੀ ਦੱਸਾਂਗੇ ਕਿ ਖੇਲਣਾ ਬਹੁਤ ਜ਼ਰੂਰੀ ਹੈ, ਗਰਾਊਂਡ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ, ਰੀਡਿੰਗ ਇੱਕ ਅੱਛੀ ਹੈਬਿਟ ਹੈ, ਅਖਬਾਰ 'ਚ ਕੀ ਚੱਲ ਰਿਹਾ ਹੈ, ਮੀਡੀਆ 'ਚ ਕੀ ਚੱਲ ਰਿਹਾ ਹੈ, ਦੁਨੀਆ 'ਚ ਕੀ ਹੋ ਰਿਹਾ ਹੈ, ਦੁਨੀਆ 'ਚ ਕੀ ਵਾਪਰ ਰਿਹਾ ਹੈ। ਜਦੋਂ ਇਹਨਾਂ ਸਾਰੀਆਂ ਗੱਲਾਂ 'ਚ ਤੁਸੀਂ ਆਪਣੇ ਬੱਚੇ ਨੂੰ ਇਨਵੋਲਵ ਕਰੋਗੇ ਤਾਂ ਬਹੁਤ ਸਾਰੇ ਇਹੋ ਜਿਹੇ ਮੌਕੇ ਆਉਣਗੇ ਕਿ ਜਦੋਂ ਉਹ ਕੁਰਾਹੇ ਪੈਂਦਾ ਪੈਂਦਾ ਵੀ ਮੁੜ ਆਏਗਾ ਕਿ ਮੈਂ ਆਪਣੇ ਪੇਰੈਂਟਸ ਦੇ ਨਾਲ ਇਹ ਗੱਲ ਜ਼ਰੂਰ ਸਾਂਝੀ ਕਰਾਂ ਕਿ ਇਹੋ ਜਿਹਾ ਵੀ ਕੁਝ ਸਮਾਜ ਦੇ ਵਿੱਚ ਹੋ ਰਿਹਾ ਹੈ। ਜੇ ਅਸੀਂ ਗੱਲ ਕਰੀਏ ਪੰਜਾਬ ਦੀ, ਤੇ ਪੰਜਾਬ ਸਰਕਾਰ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ। ਪਿਛਲੇ ਦਿਨੀਂ ਯੁੱਧ ਨਸ਼ੇ ਵਿਰੁੱਧ ਇੱਕ ਮੁਹਿੰਮ ਸਟਾਰਟ ਕੀਤੀ। ਨਸ਼ੇ ਦੇ ਵਪਾਰੀਆਂ ਦੇ ਉੱਤੇ ਬਹੁਤ ਤਗੜੀ ਕਾਰਵਾਈ ਹੋਈ, ਉਹਨਾਂ ਦੀਆਂ ਜਾਇਦਾਦਾਂ ਢਾਹ ਦਿੱਤੀਆਂ ਗਈਆਂ। ਲੇਕਿਨ ਕੀ ਅਸੀਂ ਸਿਰਫ ਸਰਕਾਰ ਦੇ ਉੱਤੇ ਹੀ ਜ਼ਿੰਮੇਵਾਰੀ ਪਾ ਕੇ ਖੁਦ ਕੁਝ ਨਹੀਂ ਕਰਾਂਗੇ? ਸਾਡੀ ਪੇਰੈਂਟ ਹੋਣ ਦੇ ਨਾਤੇ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਸਰਕਾਰ ਦੇ ਨਾਲ ਨਾਲ ਅਸੀਂ ਵੀ ਆਪਣੇ ਬੱਚਿਆਂ ਦੇ ਭਵਿੱਖ ਨੂੰ ਸੋਲਿਡ, ਸਟਰੋਂਗ, ਸੋਹਣਾ ਬਣਾਉਣ ਦੇ ਲਈ ਕੰਮ ਕਰੀਏ। ਉਹਨਾਂ ਨਾਲ ਬੈਠੋ, ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਜਾਣੋ ਤੇ ਆਪਣੇ ਬਾਰੇ ਵੀ ਦੱਸੋ ਕਿ ਤੁਸੀਂ ਉਹਨਾਂ ਨੂੰ ਇਹ ਫੈਸਿਲਿਟੀਜ਼ ਦੇਣ ਦੇ ਲਈ, ਜ਼ਿੰਦਗੀ ਦਾ ਐਸ਼ੋ ਆਰਾਮ ਦੇਣ ਦੇ ਲਈ ਕਿੰਨੀ ਮਿਹਨਤ ਕਰਦੇ ਹੋ। ਹੋ ਸਕਦਾ ਹੈ ਤੁਹਾਡੇ ਬੱਚੇ ਤੁਹਾਡੇ ਤੋਂ ਵੀ ਪ੍ਰੇਰਿਤ ਹੋਣ ਕਿ ਮੇਰੇ ਪੇਰੈਂਟਸ ਨੇ ਮੈਨੂੰ ਵੱਡਾ ਕਰਨ ਦੇ ਲਈ, ਮੈਨੂੰ ਐਸ਼ੋ ਆਰਾਮ ਦੇਣ ਦੇ ਲਈ ਕਿੰਨੀ ਮਿਹਨਤ ਕਰਦੇ ਨੇ ਤੇ ਮੈਂ ਉਹਨਾਂ ਦੀ ਮਿਹਨਤ ਨੂੰ ਖਰਾਬ ਨਹੀਂ ਹੋਣ ਦਿਆਂਗਾ ਜਾਂ ਨਹੀਂ ਹੋਣ ਦਿਆਂਗੀ ਤੇ ਮੈਂ ਇਹਨਾਂ ਦੀ ਸਪੋਰਟ ਕਰਾਂਗੀ। ਮੈਂ ਵੀ ਕਿਸੇ ਦਿਨ ਜਾ ਕੇ ਇਸ ਤਰ੍ਹਾਂ ਹੀ ਜ਼ਿੰਦਗੀ 'ਚ ਸਫਲ ਹੋਵਾਂਗਾ ਔਰ ਆਪਣੇ ਬੱਚਿਆਂ ਨੂੰ ਵੀ ਉਹਨਾਂ ਦੇ ਅੱਛੇ ਭਵਿੱਖ ਦੇ ਲਈ ਤਿਆਰ ਕਰ ਸਕਾਂਗਾ। ਦੋਸਤੋ, ਆਸ ਕਰਦਾ ਕਿ ਇਹ ਜਿਹੜੇ ਦੋ ਚਾਰ ਮੇਰੇ ਸ਼ਬਦ, ਮੇਰੇ ਭਾਵ ਤੁਹਾਡੇ ਤੱਕ ਪਹੁੰਚ ਰਹੇ ਨੇ, ਤੁਸੀਂ ਸਮਝ ਸਕਦੇ ਹੋ ਕਿ ਮੈਂ ਵੀ ਕੰਸਰਨ ਹਾਂ ਆਉਣ ਵਾਲੀ ਪੀੜ੍ਹੀ ਨੂੰ ਲੈ ਕੇ, ਆਉਣ ਵਾਲੀ ਪੀੜ੍ਹੀ ਦੇ ਭਵਿੱਖ ਨੂੰ ਲੈ ਕੇ। ਜੇ ਅਸੀਂ ਸਾਰੇ ਮਿਲ ਕੇ ਇਹਦੇ ਬਾਰੇ ਉਪਰਾਲਾ ਕਰਾਂਗੇ ਤਾਂ ਕੋਈ ਇਹਦੇ ਵਿੱਚ ਸ਼ੱਕ ਨਹੀਂ ਹੈ ਕਿ ਸਾਡੇ ਬੱਚੇ ਸਫਲ ਵੀ ਹੋਣਗੇ ਤੇ ਕੁਰਾਹੇ ਨਹੀਂ ਪੈਣਗੇ। ਦੋਸਤੋ, ਤੁਸੀਂ ਮੈਨੂੰ ਸੁਣਿਆ, ਆਪਣਾ ਵੱਡਮੁੱਲਾ ਸਮਾਂ ਤੁਸੀਂ ਮੈਨੂੰ ਦਿੱਤਾ, ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਨਮਸਕਾਰ।